ਜੀ ਸਤਿ ਸ੍ਰੀ ਅਕਾਲ, ਸਵਾਗਤ ਹੈ ਪਿੰਡ ਅਕਲੀਆ, ਜ਼ਿਲ੍ਹਾ ਮਾਨਸਾ। ਗੁਰਸੇਵਕ ਦੇ ਘਰੋਂ ਵੀਡੀਓ ਲੈ ਕੇ ਆਇਆਗਾ। ਖੇਤੀਬਾੜੀ ਕਰਨ ਵਾਲੇ ਬੰਦੇ ਆ ਗਏ, ਕੋਈ ਵਪਾਰ ਦਾ ਕੰਮ ਨਹੀਂ। ਦੂਜਾ ਸੂਆ ਸੂੰਦੀ ਐ, ਦਿਨ ਕੱਢਦੀ ਐ ਹਜੇ ਤਿੰਨ ਚਾਰ ਪੰਜ ਵੀ ਕੱਢ ਸਕਦੀ ਐ। ਮੋਟਾ ਚਵਾਈ ਵਾਲਾ ਥਣ ਲੱਗਿਆ ਤੇ ਰਿੰਗ ਸਿੰਗ ਲੱਗਿਆ ਕਰਮ ਵਾਲੀ ਨੂੰ। ਪਿੱਠ ਪੁੜਾ ਦੇਖ ਲਓ, ਲੈਗ ਸਕੋਰ ਪੂਰੀ ਸਟੇਟ ਦੇ ਚੌੜੀ ਆ ਗਈ ਮਗਰੋਂ। ਆਹ ਦੇਖ ਲਓ, ਪੰਡ ਲੇਵੇ ਦੀ ਲੱਗੀ ਆ, ਹਜੇ ਢਿੱਲਾ ਢੁੱਲਾ ਪਈਆਂ। ਗਾੜੀ ਗੂੜੀ ਚੈੱਕ ਕਰ ਲਓ ਸੱਜਣੋ, ਐ ਨੂੰ ਹੋ ਕੇ ਦਿਖਾ ਦੇ ਬਈ। ਚੰਗੀ ਹੈ, ਵਜਨ ਬਿੱਡ ਤੇ ਕੱਦ ਬਿੱਡ ਵੀ ਪੂਰਾ ਆ ਗਿਆ, ਸੁਨੱਖਾਪਨ ਵੀ ਬਹੁਤ ਹੈ। ਬਾਕੀ ਸਾਰਾ ਇਹਦਾ ਰਿਕਾਰਡ ਮਾਲਕਾਂ ਤੋਂ ਪੁੱਛਾਂਗੇ, ਗੁਰਸੇਵਕ ਨਾਲ ਕਰਾਂਗੇ ਗੱਲ। ਪਿੰਡ ਅਕਲੀਆ, ਜ਼ਿਲ੍ਹਾ ਮਾਨਸਾ। ਆ ਜਾ ਬਾਈ ਗੁਰਸੇਵਕਾ। ਸਤਿ ਸ੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ।
ਹੋ ਠੀਕ ਹੈ ਸੇਵਾ?
ਠੀਕ ਠਾਕ।
ਉਰੇ ਜਾ ਹੋ ਜਾ ਗੁਰਸੇਵਕਾ, ਆਪਾਂ ਨਾਲ ਦੀ ਨਾਲ ਆਪਾਂ ਨਗ ਵੀ ਦਿਖਾਵਾਂਗੇ ਬਾਈ। ਜਮਾ ਓਰੀਜਨਲ ਸੂਆ ਦੱਸ ਦੇ ਕਿੰਨਾ।
ਸੂਆ ਵੀ ਦੂਜੀ ਸੂਆ ਝੋਟੇ ਸੂਏ ਜਮਾ ਘਰ ਦੇ ਝੋਟੇ ਸਾਡੀ ਜੀ।
ਦੂ- ਹਾਂ, ਉੱਚੀ ਬੋਲੀ ਗੁਰਸੇਵਕਾ, ਕੋਈ ਗੱਲ ਨਹੀਂ।
ਸਾਡੇ ਘਰ ਦੇ ਝੋਟੇ ਦੂਜੇ ਸੂਏ ਹੈ।
ਠੀਕ ਹੈ ਬਾਈ।
ਇਹ ਹਰਿਆਣਾ ਚ ਲੈ ਕੇ ਮਾਂ ਦੇ ਮਗਾਈ ਸੀ।
ਗੁਰਸੇਵਕਾ, ਆਪਾਂ ਨਾਲ ਦੀ ਨਾਲ ਆਪਾਂ ਨਗ ਵੀ ਦਿਖਾਵਾਂਗੇ ਬਾਈ। ਜਮਾ ਓਰੀਜਨਲ ਸੂਆ ਦੱਸ ਦੇ ਕਿੰਨਾ।
ਸੂਆ ਵੀ ਦੂਜੀ ਸੂਆ ਝੋਟੇ ਸੂਏ ਜਮਾ ਘਰ ਦੇ ਝੋਟੇ ਸਾਡੀ ਜੀ।
ਦੂ- ਹਾਂ, ਉੱਚੀ ਬੋਲੀ ਗੁਰਸੇਵਕਾ, ਕੋਈ ਗੱਲ ਨਹੀਂ।
ਸਾਡੇ ਘਰ ਦੇ ਝੋਟੇ ਦੂਜੇ ਸੂਏ ਹੈ।
ਠੀਕ ਹੈ ਬਾਈ।
ਇਹ ਹਰਿਆਣਾ ਚ ਲੈ ਕੇ ਮਾਂ ਦੇ ਮਗਾਈ ਸੀ ਜੀ।
ਅੱਛਾ, ਹਰਿਆਣੇ 'ਚ ਮੱਝ ਲੈਤੀ ਸੀ, ਉਹਦੇ ਮਗਰ ਉਹਦੇ ਮਗਰ ਕੱਟੀ ਆਈ ਸੀ।
ਕੱਟੀ ਆਈ ਸੀ ਜੀ। ਹਾਂਜੀ।
ਠੀਕ ਹੈ। ਲਓ ਵੀ ਸੱਜਣੋ, ਸੱਚੀ ਸੁੱਚੀ ਬੋਲੀ ਬੋਲਣ ਵਾਲੇ ਬੰਦੇ ਆ ਗਏ। ਬਾਕੀ ਜਦੋਂ ਤੁਸੀਂ ਕੋਲੇ ਆ ਕੇ ਗੱਲ ਕਰੋਗੇ ਨਾ, ਤੁਹਾਨੂੰ ਆਪੇ ਪਤਾ ਲੱਗ ਜੂਗਾ, ਪਤਾ ਹੀ ਲੱਗ ਜਾਂਦਾ ਆਪਾਂ ਨੂੰ ਵੀ ਬੰਦੇ ਕਿੱਦਾਂ ਦੇ ਆ, ਹਨਾ।
ਹਾਂ। ਹੂੰ।
ਤੇ ਬਾਕੀ ਬਈ ਜੇ ਹੁਣ ਆਪਾਂ ਇਹਦੇ ਦੁੱਧ ਦੀ ਗੱਲ ਕਰੀਏ, ਜਮਾ ਤਸੱਲੀ ਵਾਲਾ ਸੱਜਰ ਦਾ ਦੁੱਧ ਕਿੰਨਾ ਸੀ?
ਹਾਂਜੀ। ਦੂਜੇ ਸੂਏ, ਪਹਿਲੇ ਸੂਏ।
ਪਹਿਲੇ ਸੂਏ ਬਈ।
ਬਾਰਾਂ ਲੀਟਰ ਦੁੱਧ ਚੋਇਆ ਪਹਿਲੇ ਸੂਏ ਜੀ।
ਬਾਰਾਂ ਲੀਟਰ ਤੇ ਚੱਲੀ ਐ।
ਹਾਂਜੀ।
ਬਾਰਾਂ ਲੀਟਰ ਕਹਿੰਦਾ ਬਈ ਤਸੱਲੀ ਵਾਲੇ ਦੁੱਧ ਤੇ ਚੱਲੀ ਐ। ਜਮਾ ਉੜਦੇ ਦੇਖੀ ਸੇਵਕਾ ਮਾੜਾ ਜਿਹਾ, ਆਪਾਂ ਨਾਲ ਦੀ ਨਾਲ ਦਿਖਾਵਾਂਗੇ ਵੀ।
ਹਾਂਜੀ।
ਸੇਵਕਾ, ਨਾਗ ਤੇਰਾ ਚੰਗਾ ਹੈ।
ਹਾਂਜੀ।
ਹੁਣ ਕਰਮ ਵਾਲੀ ਐਂ ਦੱਸ ਦੇ, ਗਾੜੀ ਗੂੜੀ ਦੇਖ ਲਓ ਸੱਜਣੋ, ਚੱਲਦੀ ਚੱਲਦੀ ਵੀਡੀਓ 'ਚ ਆਪਾਂ ਤੁਹਾਨੂੰ ਸਾਰੀ ਕੱਲੀ ਕੱਲੀ ਚੀਜ਼ ਨੋਟਿਸ ਕਰਾਵਾਂਗੇ। ਸੋਹਣਾ ਥਣ ਲੱਗਿਆ ਹੋਇਆ ਹੈਗਾ, ਕੋਈ ਬਲ ਨਹੀਂ ਹੈਗੇ। ਬਾਕੀ ਢਿੱਲਾਂ ਢੁੱਲਾਂ ਜਿਹੜੀਆਂ ਪਈਆਂ ਐ, ਅੰਡਰ ਦੀਆਂ ਪਈਆਂ, ਲਿਓਡੀ ਦੀਆਂ ਪਈਆਂ। ਕਿੰਨੇ ਦਿਨ ਕੱਢਦੀ ਹੈ?
ਦਿਨ ਤਾਂ ਦੋ ਚਾਰ ਦਿਨ ਹੀ ਕੱਢੂ ਜੀ ਸਾਰੇ।
ਦੋ ਚਾਰ ਦਿਨ ਕੱਢੂ।
ਹਾਂਜੀ।
ਠੀਕ ਹੈ ਬਾਈ। ਜੇ ਹੁਣ ਆਪਾਂ ਬਾਈ ਇਹਦੇ ਆਪਦੇ ਸੀਮ ਪਤਾ, ਰਿਕਾਰਡ ਦਾ ਕੁਝ ਪਤਾ ਬਾਈ, ਆਪ ਕਿਹੜੇ ਦੀ ਹੈ?
ਪਤਾ ਨਹੀਂ।
ਠੀਕ ਹੈ।
ਹਾਂਜੀ।
ਤੇ ਜਿਹੜਾ ਬਾਈ ਹੁਣ ਇਹਦੇ ਸੀਮਨ ਲੱਗਿਆ, ਏ ਆਈ ਕਰਾਈ ਹੋਈ ਹੈ, ਉਹਦੇ ਟੀਕੇ ਦਾ ਰਿਕਾਰਡ?
ਹਾਂਜੀ। ਉਹ ਵੀ ਟੀਕਾ ਹਸਪਤਾਲ ਪਰ ਹੈ ਟੀਕਾ ਜੀ।
ਠੀਕ ਹੈ, ਚੰਗਾ ਭਰਾਇਆ ਸੀ ਬਾਈ?
ਹਾਂਜੀ ਹਾਂਜੀ।
ਭਰਾ ਕਹਿੰਦੇ ਵੀ ਅਸੀਂ ਸਟਰਾ ਸਾਮੀ ਨਹੀਂ, ਪਰ ਅਸੀਂ ਕਹਿੰਦੇ ਵੀ ਚੰਗਾ ਟੀਕਾ ਭਰਾਇਆ ਸੀ, ਚੰਗੇ ਟੀਕੇ ਤੋਂ ਸੀਮਨ ਤੋਂ ਇਹ ਗੱਭਣ ਆ ਗਈ। ਬਾਕੀ ਠੰਡੀ ਸੀਲ ਤੁਸੀਂ ਦੇਖ ਸਕਦੇ ਹੋ, ਸਾਡਾ ਵੀ ਓਪਰਾ ਬਾਣੇ ਨੇ ਕੀਤਾ ਨਹੀਂ। ਚੰਗੀ ਹੈ, ਲਿਓਟੀ ਬਾਕਮਾਲ ਲੱਗੀ ਹੈ। ਲੈਗ ਸਕੋਰ ਆ ਦੇਖ ਲਓ, ਚੈੱਕ ਕਰ ਲਓ, ਸਿੰਗਲ ਹੱਡੀ ਚ ਆ ਗਈ। ਮਗਰੋਂ ਚੌੜੀ ਚੂੜੀ ਵੀ ਕਰਮ ਵਾਲੀ ਬਾਹਲੀ ਹੈ ਤੇ ਅੰਦਰ ਬਾਹਰ ਦਾ ਅੰਡਰ ਲਾਉਂਦੀ ਆਉਂਦੀ ਹੈ, ਅੰਦਰ ਬਾਹਰ ਦਾ ਹਵਾਨਾ ਲਾਉਂਦੀ ਆਉਂਦੀ ਹੈ। ਹਜੇ ਢਿੱਲਾਂ ਪਈਆਂ ਨਾ, ਗਾੜੀ ਗੂੜੀ ਵੀ ਚੰਗੀ ਲੱਗੀ ਹੈ। ਬਾਕੀ ਠੀਕ ਆ।
ਹਾਂਜੀ।
ਪਹਿਲਾਂ ਤਾਂ ਨਾ ਆਪਣਾ ਇੱਕ ਵਾਰੀ ਐਡਰੈਸ ਬੋਲ ਬਈ ਇੱਥੇ ਹੋ ਗਏ।
ਐਡਰੈਸ ਸਾਡਾ ਪਿੰਡ ਅਕਲੀ, ਸੜਕ ਤੇ ਬਰੇ ਖੇਤ ਚ ਰਹਿੰਦੇ ਆ ਜੀ।
ਤੇ ਬਰਨਾਲੀ ਸੜਕ ਦੇ ਉੱਤੇ ਘਰ ਆ ਗਿਆ ਹਨਾ ਬਾਈ?
ਹਾਂਜੀ ਹਾਂਜੀ।
ਝੱਬਰਾਂ ਵੱਲੋਂ ਜਦੋਂ ਆਉਨੇ ਆਪਾਂ ਪੱਠੇ ਤੋਂ ਟੱਪ ਕੇ ਘਰ ਆ ਬਾਈ।
ਹਾਂਜੀ।
ਅਗਲੀ ਇਹ ਪਿੰਡ ਚੋਂ ਜਦੋਂ ਆਪਾਂ ਝੱਬਰਾਂ ਦੀ ਸੜਕ ਨੂੰ ਜਾਂਦੇ ਆ, ਥੋੜੀ ਜੀ ਸੜਕ ਤੇ ਜਾ ਕੇ ਹਾਂ, ਸਾਈਡ ਤੇ ਘਰ ਆ ਗਿਆ, ਬੋਹੜ ਕੋਲੇ ਘਰ ਆ ਗਿਆ ਬਾਈ।
ਮੋੜ ਚ। ਹਾਂਜੀ। ਹੁਣ ਗੁਰਦੁਆਰਾ ਕੋਲ ਗੁਰਦੁਆਰਾ।
ਬਾਕੀ ਠੀਕ ਹੈ, ਸੇਵਕਾ ਫੋਨ ਨੰਬਰ ਬੋਲ ਬਾਈ।
ਹੁਣ ਮੈਂ ਚੁਰਾਨਵੇਂ ਇੱਕ ਸੌ ਸਤੱਤਰ ਅੱਸੀ ਇੱਕ ਸੌ ਅਠੱਤੀ ਜੀ।
ਹਾਂਜੀ, ਇੱਕ ਵਾਰੀ ਹੋਰ ਬੋਲ ਦੇ ਬਾਈ।
ਚੁਰਾਨਵੇਂ ਇੱਕ ਸੌ ਸਤੱਤਰ ਅੱਸੀ ਇੱਕ ਸੌ ਅਠੱਤੀ ਜੀ।
ਹਾਂਜੀ, ਲਓ ਵੀ ਸੱਜਣੋ, ਨੰਬਰ ਬਾਈ ਨੇ ਬੋਲਤਾ।
ਹਾਂਜੀ।
ਤੇ ਜੇ ਸਕੀਨੀ ਦੀ ਗੱਲ ਕਰਾਂ ਨਾ, ਹੇਮਾ ਮਾਲਿਨੀ ਵਰਗੀ ਆ ਗਈ। ਆਹ ਦੇਖ ਲਓ ਸੁਨੱਖਾਪਨ, ਬਹੁਤ ਜ਼ਿਆਦੇ ਸੋਹਣੀ ਤੇ ਬਿਊਟੀਨੈਸ ਆ ਗਈ, ਚੰਗੀ ਆ ਕਰਮ ਵਾਲੀ। ਬਾਕੀ ਆਪਾਂ ਤੁਹਾਨੂੰ ਤੁਰਦੀ ਦੀ ਵੀਡੀਓ ਦਿਖਾਵਾਂਗੇ, ਤੁਰਦੀ ਨੂੰ ਚੈੱਕ ਕਰ ਲਿਓ। ਵੀ ਸੱਜਣੋ, ਤੁਰਦੀ ਨੂੰ ਚੈੱਕ ਕਰ ਲਿਓ ਕਰਮ ਵਾਲੀ ਨੂੰ। ਆਹ ਦੇਖ ਲਓ, ਕਰਮ ਵਾਲੀ ਨਾ ਭਲਵਾਨਾਂ ਵਾਂਗੂ ਤੁਰਦੀ ਐ। ਹਜੇ ਤਾਂ ਕੁਝ ਦਿਨ ਕੱਢਦੀ ਵੀ ਐ, ਚੰਗਾ ਹਵਾਨਾ ਲਾਉਂਦੀ ਆਉਂਦੀ ਐ। ਕਰ ਲਓ ਚੈੱਕ। ਆਹ ਦੇਖ ਲਓ ਸੱਜਣੋ, ਅੰਦਰ ਬਾਹਰ ਦਾ ਹਵਾਨਾ ਲਾਉਂਦੀ ਆਉਂਦੀ ਐ, ਮੋਟਾ ਚਵਾਈ ਵਾਲਾ ਥਣ ਲੱਗਿਆ। ਕਰ ਲਓ ਚੈੱਕ। ਕੂਨੀ ਕਾਨੀ ਵੀ ਬਾਹਲੀ ਆ ਗਈ ਕਰਮ ਵਾਲੀ, ਪੁੱਸ ਕੀ ਪੈਰ ਪੜਦੀ ਐ, ਚੰਗੀ ਐ ਕਰਮ ਵਾਲੀ, ਸੋਹਣੀ ਤਿਆਰ ਹੁੰਦੀ ਆਉਂਦੀ ਐ। ਜੇ ਆਪਾਂ ਹੁਣ ਰੇਟ ਦੀ ਗੱਲ ਕਰੀਏ, ਰੇਟ ਕਿੰਨਾ ਕਰਦਾ?
ਰੇਟ ਫੋਨ ਤੇ ਹੀ ਕਰਦੇ ਆ ਜੀ।
ਬਾਹਲਾ ਤਾਂ ਨਹੀਂ ਕਰਦਾ?
ਜਾਇਜ਼ ਮੁੱਲ ਤੇ ਵੇਚਾਂਗੇ ਭਾਈ।
ਤੇ ਮਾਨਦਾਨ ਹੋਊਗਾ ਰੇਟ ਚੋਂ?
ਹਾਂਜੀ ਹਾਂਜੀ ਕਰਦੇ ਹਾਂ।
ਲਓ ਵੀ ਸੱਜਣੋ, ਬਾਈ ਕਹਿੰਦੇ ਰੇਟ ਅਸੀਂ ਫੋਨ ਤੇ ਕਰਾਂਗੇ। ਚਲੋ ਝੋਟੀ ਵੀ ਸੋਹਣੀ ਹੈ, ਬਾਕੀ ਵਪਾਰੀ ਭਾਈਚਾਰੇ ਨੇ ਵੀ ਲੈਣੀ ਹੁੰਦੀ ਹੈ।
ਹੂੰ।
ਵਿੱਚ ਆਪਾਂ ਵੀਡੀਓ ਦੇ ਰੇਟ ਕਰਵਾਉਣੇ ਵੀ ਆ, ਚਲੋ ਹਨਾ ਅਗਲੇ ਦੀ ਹਨਾ ਮਾਲਕ ਦੀ ਵੀ ਮਰਜ਼ੀ ਹੁੰਦੀ ਆ। ਵੈਸੇ ਆਪਣੇ ਭਰਾ ਇਹ ਕਹਿੰਦੇ ਵੀ ਅਸੀਂ ਰੇਟ ਜਾਇਜ਼ ਕਰਾਂਗੇ, ਦੁੱਧ ਦਾ ਮੁੱਲ ਹੀ ਲਵਾਂਗੇ। ਤੁਸੀਂ ਵਿਜ਼ਿਟ ਕਰਕੇ ਦੇਖ ਲਿਓ, ਘਰੇ ਆ ਕੇ ਮਿਲ ਲਿਓ, ਬੰਦੇ ਵੀ ਬਹੁਤ ਨਰਮ ਨੇ। ਸੇਵਕਾ, ਇੱਕ ਵਾਰੀ ਨੰਬਰ ਹੋਰ ਬੋਲ ਦੇ ਭਰਾ।
ਚੁਰਾਨਵੇਂ ਇੱਕ ਸੌ ਸਤੱਤਰ ਅੱਸੀ ਇੱਕ ਸੌ ਅਠੱਤੀ ਜੀ।
ਹਾਂਜੀ, ਠੀਕ ਹੈ ਜੀ। ਲਓ ਵੀ ਸੱਜਣੋ, ਘਰੇਲੂ ਪਰਿਵਾਰ ਚੋਂ ਇਹ ਵੀਡੀਓ ਸੀ। ਚੰਗੇ ਪਸ਼ੂ ਰੱਖਦੇ ਆ, ਖੇਤੀਬਾੜੀ ਕਰਨ ਵਾਲੇ ਬੰਦੇ ਆ। ਦਿਖਾ ਦੇ ਮਾੜਾ ਜਿਹਾ, ਮਾਰ ਦੇ ਬਾਈ, ਸਾਰੇ ਪਸ਼ੂ ਹੀ ਚੰਗੇ ਰੱਖਦੇ ਨਾ, ਤੇ ਬਾਕੀ ਮਿਹਨਤ ਕਰੀ ਐ। ਆਹ ਦੇਖ ਲਓ, ਕੂਨੀ ਕਾਨੀ ਨਾ ਬਾਹਲੀ ਐ ਸੱਜਣੋ। ਜੇ ਤੁਹਾਨੂੰ ਇੱਕ ਵਾਰੀ ਹੋਰ ਦਿਖਾਵਾਂ, ਮਾਰ ਦੇ ਬਾਈ ਪਿੱਛੇ। ਆ ਦੇਖ, ਢਿੱਲਾਂ ਢੁੱਲਾਂ ਪਈਆਂ। ਇਹ ਤਾਂ ਕਰਮ ਵਾਲੀ ਨਾ ਜਦੋਂ ਦਿਨ ਕੱਢ ਗਈ, ਹੋਰ ਵੀ ਚੰਗੀ ਬਣੂਗੀ। ਬਾਕੀ ਵੀਡੀਓ ਦੇਖਣ ਲਈ ਸਾਰਿਆਂ ਦਾ ਧੰਨਵਾਦ। ਆਪਣੀਆਂ ਵੀਡੀਓ ਨੂੰ ਤੁਸੀਂ ਬਹੁਤ ਪਿਆਰ ਦਿੰਦੇ ਹੋ, ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਕਮੈਂਟ ਕਰ ਦਿਓ, YouTube channel ਨੂੰ ਸਬਸਕ੍ਰਾਈਬ ਕਰ ਲਿਓ। ਧੰਨਵਾਦ।